ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਵੀਂ ਭਰਤੀ ਕਰਨ ਨੂੰ ਲੈ ਕੇ, ਮੈਂਬਰਸ਼ਿਪ ਡਰਾਈਵ ਖੋਲ੍ਹਣ ਨੂੰ ਲੈ ਕੇ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜੀ 7 ਮੈਂਬਰੀ ਕਮੇਟੀ ਬਣਾਈ ਜਾਂਦੀ ਆ, ਉਸ ਕਮੇਟੀ ਦੀ ਅੱਜ ਦੂਜੀ ਮੀਟਿੰਗ ਸੀ। ਉਸ ਮੀਟਿੰਗ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੂੰ ਬੁਲਾਇਆ ਗਿਆ ਸੀ, ਪਰ ਉਸ ਮੀਟਿੰਗ ਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਨਹੀਂ ਪਹੁੰਚੇ। ਤੇ ਉਸ ਤੋਂ ਬਾਅਦ ਜਿਹੜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ, 7 ਮੈਂਬਰੀ ਕਮੇਟੀ ਦੇ ਜਿਹੜੇ ਚੇਅਰਮੈਨ ਨੇ, ਤੇ ਨਾਲ ਦੀ ਨਾਲ ਗੁਰਪ੍ਰਤਾਪ ਸਿੰਘ ਵਡਾਲਾ ਨੇ ਜਿਹੜੇ ਜੋ ਬਲਵਿੰਦਰ ਸਿੰਘ ਭੂੰਦੜ ਉਹਨਾਂ ਦੇ ਘਰ ਪਹੁੰਚੇ ਨੇ, ਉੱਥੇ ਜਾ ਕੇ ਉਹਨਾਂ ਨੂੰ ਸਵਾਲ ਪੁੱਛੇ ਜਾਣਗੇ, ਕਿਉਂਕਿ ਇਸ ਕਮੇਟੀ ਦੀ ਇੱਕ ਪਹਿਲਾਂ ਮੀਟਿੰਗ ਹੋਈ ਸੀ ਤੇ ਉਸ ਦੇ ਵਿੱਚ ਇਹ ਚਰਚਾ ਹੋਈ ਸੀ ਕਿ ਇਸ ਜੋ ਅਕਾਲੀ ਦਲ ਦੀ ਭਰਤੀ ਦੀ ਸ਼ੁਰੂਆਤ ਹੋਈ ਆ, ਕਿਸ ਤਰੀਕੇ ਹੋਈ ਆ, ਕਿਉਂਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਇਹ ਫੈਸਲਾ ਸੁਣਾਇਆ ਗਿਆ ਸੀ ਕਿ ਜੋ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਵੀਂ ਭਰਤੀ ਹੋਵੇਗੀ ਤਾਂ ਉਹ ਭਰਤੀ ਇਸ 7 ਮੈਂਬਰੀ ਕਮੇਟੀ ਦੀ ਅਗਵਾਈ ਦੇ ਵਿੱਚ ਹੋਵੇਗੀ। ਪਰ ਇਸ ਕਮੇਟੀ ਦੀ ਮੀਟਿੰਗ ਦੇ ਵਿੱਚ ਪਹੁੰਚੇ ਇਸ ਕਮੇਟੀ ਦੇ ਜਿਹੜੇ ਮੈਂਬਰ ਨੇ ਮਨਪ੍ਰੀਤ ਸਿੰਘ ਇਆਲੀ, ਜੋ ਕਿ ਮੁੱਲਾਂਪੁਰ ਦਾਖਾ ਤੋਂ ਵਿਧਾਇਕ ਨੇ ਅਕਾਲੀ ਦਲ ਦੇ ਵੱਲੋਂ, ਉਹਨਾਂ ਦੇ ਵੱਲੋਂ ਵੱਡੇ ਬਿਆਨ ਦਿੱਤੇ ਗਏ ਨੇ। ਉਹਨਾਂ ਕਿਹਾ ਕਿ ਅਕਾਲੀ ਦਲ ਦੇ ਵਿੱਚ ਜੋ ਹੁਣ ਤੱਕ ਦੀ ਭਰਤੀ ਹੋਈ ਆ, ਉਸ ਦੇ ਵਿੱਚ ਕਿਤੇ ਵੀ ਜਿਹੜੀ 7 ਮੈਂਬਰੀ ਕਮੇਟੀ ਆ ਉਸ ਨੂੰ ਬੁਲਾਇਆ ਨਹੀਂ ਗਿਆ, ਉਸ ਦੀ ਅਗਵਾਈ ਦੇ ਵਿੱਚ, ਨਿਗਰਾਨੀ ਦੇ ਵਿੱਚ ਇਹ ਭਰਤੀ ਨਹੀਂ ਹੋਈ। ਤਾਂ ਉਹਨਾਂ ਸ਼ੁਰੂਆਤ ਦੇ ਵਿੱਚ ਇਹ ਕਿਹਾ ਸੀ ਕਿ ਜੇਕਰ ਬਲਵਿੰਦਰ ਸਿੰਘ ਭੂੰਦੜ ਇਸ ਮੀਟਿੰਗ ਦੇ ਵਿੱਚ ਆਉਣਗੇ ਤਾਂ ਉਹਨਾਂ ਨੂੰ ਸਵਾਲ ਪੁੱਛੇ ਜਾਣਗੇ ਕਿ ਕਿਸ ਆਧਾਰ ਤੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਇਹ ਫੈਸਲੇ ਸੁਣਾਏ ਗਏ ਸੀ ਕਿ ਇਸ ਕਮੇਟੀ ਦੀ ਅਗਵਾਈ ਦੇ ਵਿੱਚ ਅਕਾਲੀ ਦਲ ਦੇ ਵਿੱਚ ਭਰਤੀ ਹੋਵੇਗੀ, ਤਾਂ ਫਿਰ ਉਹ ਭਰਤੀ ਕਿਸ ਤਰੀਕੇ ਹੋਈ? ਤੇ ਨਾਲ ਦੀ ਨਾਲ ਜਦੋਂ ਪੱਤਰਕਾਰਾਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਸਵਾਲ ਕੀਤੇ ਗਏ ਨੇ ਕਿ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਉੱਪਰ ਕਾਰਵਾਈ ਹੋਈ ਆ ਤਾਂ ਉਸ ਨੂੰ ਕਿਵੇਂ ਦੇਖਦੇ ਹੋ, ਤਾਂ ਮਨਪ੍ਰੀਤ ਇਆਲੀ ਉਹਨਾਂ ਦੇ ਵੱਲੋਂ ਵੱਡੇ ਬਿਆਨ ਦਿੱਤੇ ਗਏ ਨੇ। ਮਨਪ੍ਰੀਤ ਇਆਲੀ ਦਾ ਇਹ ਕਹਿਣਾ ਹੈ ਕਿ ਜੋ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਉੱਪਰ ਕਾਰਵਾਈ ਹੋਈ ਆ, ਉਹਨਾਂ ਕਿਹਾ ਕਿ ਉਸ ਮਾਮਲੇ ਦੇ ਵਿੱਚ ਗਿਆਨੀ ਰਘਬੀਰ ਸਿੰਘ ਉਹਨਾਂ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਦੇ ਪਹਿਲਾਂ ਹੀ ਬਿਆਨ ਆ ਚੁੱਕੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਉੱਪਰ ਕਾਰਵਾਈ ਕਰਨ ਦਾ ਜਿਹੜਾ ਅਧਿਕਾਰ ਖੇਤਰ ਆ ਉਹ ਐਸਜੀਪੀਸੀ ਦੇ ਕੋਲ ਨਹੀਂ ਹੈ, ਉਹ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੇ ਕੋਲ ਨਹੀਂ ਹੈ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਕੋਲ ਹੈ। ਇਸ ਗੱਲ ਨੂੰ ਲੈ ਕੇ ਵੀ ਵੱਡਾ ਬਿਆਨ ਦਿੱਤਾ। ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਨਾਲ ਜੋ ਵੀ ਹੋਇਆ ਉਹ ਗਲਤ ਹੋਇਆ। ਬਹੁਤ ਵੱਡਾ ਬਿਆਨ। ਤੇ ਉਧਰਲੇ ਪਾਸੇ ਅਕਾਲੀ ਦਲ ਦੀ ਨਵੀਂ ਭਰਤੀ ਨੂੰ ਲੈ ਕੇ, ਕਿਉਂਕਿ ਪੰਜਾਬ ਦੇ ਪੰਥਕ ਲੋਕ ਇਹ ਉਡੀਕ ਰਹੇ ਨੇ ਕਿ ਕਦੋਂ ਅਕਾਲੀ ਦਲ ਦੀ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲੇ ਸੁਣਾਏ ਗਏ ਸੀ ਉਸ ਦੀ ਜਿਹੜੀ ਕਮੇਟੀ ਆ ਕੋਈ ਵੱਡਾ ਐਕਸ਼ਨ ਲਵੇਗੀ, ਉਸ ਦੀ ਅਗਵਾਈ ਦੇ ਵਿੱਚ ਮੁੜ ਤੋਂ ਅਕਾਲੀ ਦਲ ਚੱਲੇਗਾ। ਉਹਨਾਂ ਮਨਪ੍ਰੀਤ ਇਆਲੀ ਉਹਨਾਂ ਦੇ ਵੱਲੋਂ ਵੀ ਇਹ ਬਿਆਨ ਦਿੱਤਾ ਗਿਆ ਕਿ ਪੰਜਾਬ ਦੇ ਲੋਕ ਇਹ ਚਾਹੁੰਦੇ ਸੀ ਕਿ 7 ਮੈਂਬਰੀ ਕਮੇਟੀ ਦੀ ਅਗਵਾਈ ਦੇ ਵਿੱਚ ਅਕਾਲੀ ਦਲ ਦੇ ਵਿੱਚ ਭਰਤੀ ਹੋਵੇ ਤੇ ਵੱਧ ਤੋਂ ਵੱਧ ਲੋਕ ਅਕਾਲੀ ਦਲ ਦੇ ਵਿੱਚ ਭਰਤੀ ਹੋਣਾ ਚਾਹੁੰਦੇ ਨੇ। ਇਸ ਗੱਲ ਨੂੰ ਲੈ ਕੇ ਜਿਹੜੇ ਵੱਡੇ ਬਿਆਨ ਨੇ ਮਨਪ੍ਰੀਤ ਇਆਲੀ ਉਹਨਾਂ ਦੇ ਵੱਲੋਂ ਦਿੱਤੇ ਗਏ ਨੇ। ਹੋਰ ਕੀ ਕੁਝ ਕਹਿਣਾ ਮਨਪ੍ਰੀਤ ਇਆਲੀ ਦਾ, ਆਓ ਦੇਖਦੇ ਹਾਂ।
ਦੇਖੋ, ਭਰਤੀ ਤਾਂ ਸ਼ੁਰੂ ਹੀ ਕਮੇਟੀ ਵੱਲੋਂ ਕੀਤੀ ਜਾਣੀ ਸੀ, ਜੋ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਆ। ਇਹ ਤਾਂ ਉਸ ਤੋਂ ਬਿਨਾਂ ਇਹਨਾਂ ਨੇ ਕਰ ਲਈ। ਇਹ ਤਾਂ ਉਦੋਂ ਵੀ ਗੱਲ ਕੀਤੀ ਸੀ, ਉਹੀ ਤਰ੍ਹਾਂ ਅੱਜ ਗੱਲ ਕਰਾਂਗੇ ਭੁੰਦੜ ਸਾਹਿਬ ਨਾਲ।
ਪੁਰਾਣੀ ਰੱਦ ਕਰੋਗੇ ਫਿਰ?
ਪਰ ਅਕਾਲੀ ਦਲ ਇਹ ਵੀ ਦਾਅਵਾ ਕਰਦਾ ਜੀ, ਅਕਾਲੀ ਦਲ ਕਹਿੰਦਾ ਹੈ ਕਿ ਇਹ ਜਿਹੜੀ ਕਮੇਟੀ ਬਣਾਈ ਹੈ ਮੋਨੀਟਰਿੰਗ ਕਮੇਟੀ ਹੈ।
ਉਸ ਨੂੰ ਵੀ ਰੱਦ ਕੀਤਾ ਜਾਵੇਗਾ।
ਉਹ ਇਹ ਦਾਅਵਾ ਕਰਦੇ ਨੇ, ਉਹ ਕਹਿੰਦੇ ਕਿ ਇਹਨਾਂ ਦਾ ਨਿਗਰਾਨੀ ਕਰਨੀ ਸੀ, ਨਿਗਰਾਨ ਕਮੇਟੀ ਹੈ। ਇਹ ਦਾਅਵਾ ਅਕਾਲੀ ਦਲ ਕਰ ਰਿਹਾ।
ਦੇਖੋ, ਜਿਹੜਾ ਹੁਕਮਨਾਮੇ ਦੇ ਵਿੱਚ 2 ਤਰੀਕ ਨੂੰ ਜਿਹੜਾ ਹੁਕਮਨਾਮਾ ਕੀਤਾ ਸੀ ਜਥੇਦਾਰ ਸਾਹਿਬਾਨ ਨੇ, ਉਹਦੇ ਵਿੱਚ ਉਹਨਾਂ ਨੇ ਕਲੀਅਰ ਇਹ ਗੱਲਾਂ ਕਹੀਆਂ ਸੀਗੀਆਂ ਕਿ ਜਿਹੜੀ 7 ਮੈਂਬਰੀ ਕਮੇਟੀ ਆ, ਇਹਨਾਂ ਦੀ ਅਗਵਾਈ ਦੇ ਵਿੱਚ ਸਾਰੀ ਭਰਤੀ ਹੋਊਗੀ ਤੇ ਕਿਸ ਤਰ੍ਹਾਂ ਆਧਾਰ ਕਾਰਡ ਸਾਰਾ ਉਹਨਾਂ ਨੇ ਵੀ ਦੱਸਿਆ ਸੀ ਵੀ ਕਿਸ ਢੰਗ ਨਾਲ ਭਰਤੀ ਹੋਣੀ ਆ, ਹਰੇਕ ਦਾ ਆਧਾਰ ਕਾਰਡ ਲਿਖੋ, ਕੋਈ ਜਾਅਲੀ ਭਰਤੀ ਨਾ ਹੋਵੇ। ਤੇ ਲੇਕਿਨ ਹੁਣ ਤੱਕ ਜਿਹੜੀ ਲੀਡਰਸ਼ਿਪ ਹੈਗੀ ਅਕਾਲੀ ਦਲ ਦੀ, ਉਹਨਾਂ ਨੇ ਕਦੇ 7 ਮੈਂਬਰੀ ਕਮੇਟੀ ਨੂੰ ਪੁੱਛਿਆ ਹੀ ਨਹੀਂ ਹੈਗਾ।
ਇਹ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਕਮੇਟੀ ਨੂੰ ਸੁਨੇਹਾ ਅਕਾਲੀ ਦਲ ਨੇ ਦਿੱਤਾ ਕਿ ਤੁਸੀਂ ਦਫ਼ਤਰ ਆ ਕੇ ਰਿਕਾਰਡ ਚੈੱਕ ਕਰ ਸਕਦੇ ਹੋ, ਭਰਤੀ ਪ੍ਰਕਿਰਿਆ ਨੂੰ ਲੈ ਕੇ ਕੋਈ ਸ਼ੰਕਾ ਤਾਂ।
ਨਹੀਂ, ਕੋਈ ਸੁਨੇਹਾ ਨਹੀਂ ਮਿਲਿਆ, ਸਿਰਫ ਇੱਕ ਮੀਟਿੰਗ ਦਾ ਮਿਲਿਆ ਤੇ ਦੂਜੀ ਮੀਟਿੰਗ ਦਾ ਮੈਸੇਜ ਮਿਲਿਆ।
ਪਰ ਐਸੇ
ਗਿਆਨੀ ਸਾਹਿਬ, ਜਿਸ ਤਰੀਕੇ
ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਗਿਆ, ਉਸ ਨੂੰ ਕਿਵੇਂ ਦੇਖ ਰਹੇ ਹੋ?
ਹਾਲਾਤ ਕਿਉਂ ਪੈਦਾ ਹੋਏ ਜੀ? ਜੇ ਤੁਹਾਨੂੰ ਕਿਉਂ ਲੱਗਦਾ ਹੈ ਕਿ ਫਿਰ ਅਕਾਲੀ ਦਲ ਨੂੰ ਇੰਨੀ ਜਲਦਬਾਜ਼ੀ ਕਿਉਂ ਹੋਈ ਕਿ
ਸਰ, ਗਿਆਨੀ ਹਰਪ੍ਰੀਤ
ਨਹੀਂ, ਇਹਦੇ ਬਾਰੇ ਤਾਂ
ਭਰਤੀ
ਜੀ ਨੂੰ ਕਿਵੇਂ ਦੇਖ
ਹੁਣ ਜਿਨ੍ਹਾਂ ਨੇ ਭਰਤੀ ਸ਼ੁਰੂ ਕੀਤੀ ਉਹੀ ਦੱਸ ਸਕਦੇ ਆ ਨਾ।
ਪ੍ਰਕਿਰਿਆ ਸ਼ੁਰੂ ਹੋਈ? ਨਹੀਂ, ਉਹਨਾਂ ਨੂੰ ਡਰ ਤੁਹਾਨੂੰ ਲੱਗਦਾ ਕਿਉਂਕਿ ਉਹਨਾਂ ਨੂੰ ਮਨ ਤੇ ਸ਼ੰਕਾ ਸੀ, ਕਿਉਂ ਇਸ ਤਰ੍ਹਾਂ ਸੋਚਿਆ?
ਪਤਾ ਨਹੀਂ ਹੋ ਸਕਦਾ, ਲੇਕਿਨ ਜੇ ਕਮੇਟੀ ਨੂੰ ਇਹ ਭਰਤੀ ਦਿੱਤੀ ਜਾਂਦੀ ਤਾਂ ਮੇਰਾ ਖਿਆਲ ਆ ਵੀ ਪੰਜਾਬ ਦੇ ਵਿੱਚ ਇੱਕ ਬਹੁਤ ਵਧੀਆ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਦਾ ਮਾਹੌਲ ਬਣ ਰਿਹਾ ਸੀ, ਹਰੇਕ ਬੰਦਾ ਮੈਂਬਰ ਬਣਨ ਨੂੰ ਤਿਆਰ ਸੀਗਾ। ਤੇ ਬਾਕੀ ਤਾਂ ਉਹੀ ਦੱਸ ਸਕਦੀ ਆ ਹੁਣ ਲੀਡਰਸ਼ਿਪ।
ਅੱਜ
ਅਯਾਲੀ ਸਾਹਿਬ,
ਅਯਾਲੀ ਸਾਹਿਬ, ਗਿਆਨੀ ਹਰਪ੍ਰੀਤ
ਕੀ ਹਾਲਾਤ ਦੇਖਦੇ ਹੋ? ਅੱਜ ਦੀ ਮੀਟਿੰਗ 'ਚ ਕੀ
ਗਿਆਨੀ
ਸਿੰਘ ਨੂੰ ਲੈ ਕੇ
ਨਿਕਲਿਆ ਗਿਆ ਹੈ?
ਅੱਜ ਹੁਣ ਮੀਟਿੰਗ 'ਚ ਪਤਾ ਲੱਗੂਗਾ ਨਾ ਜੀ, ਮੀਟਿੰਗ ਜਾ ਕੇ।
ਜਿਸ ਤਰ੍ਹਾਂ ਦਾ ਫੈਸਲਾ ਲਿਆ ਹੈ।
ਸਰ, ਗਿਆਨੀ ਹਰਪ੍ਰੀਤ ਸਿੰਘ ਦੇ ਮਸਲੇ ਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਸਰ
ਉਹਨਾਂ ਨੂੰ ਜਿਸ ਤਰ੍ਹਾਂ ਜਥੇਦਾਰੀ ਤੋਂ ਲਾਹਿਆ ਜੀ, ਉਹਦੇ ਬਾਰੇ ਤੁਹਾਡੇ ਕੀ ਵਿਊ ਨੇ?
ਸਪੋਕਸਮੈਨ ਥੋੜਾ ਨੀਵਾਂ ਕਰੋ। ਕਿਹਦੇ ਕੋਲ?
ਦੇਖੋ,
ਮੇਰੇ ਕੋਲ ਆ, ਮੇਰੇ ਕੋਲ ਆ।
ਥੋੜਾ ਨਹੀਂ।
ਉਹ ਤਾਂ ਪਹਿਲਾਂ ਹੀ ਜਥੇਦਾਰ ਅਕਾਲ ਤਖਤ ਸਾਹਿਬ ਕਹਿ ਚੁੱਕੇ ਆ ਵੀ ਉਹਦੇ ਵਿੱਚ ਜਿਹੜੀ ਹੈਗੀ ਆ ਐਸਜੀਪੀਸੀ ਕੋਲੇ ਕੋਈ ਇਨਕੁਆਇਰੀ ਕਰਨ ਦਾ ਅਧਿਕਾਰ ਹੀ ਨਹੀਂ ਹੈਗਾ। ਸੋ ਇਸ ਲਈ ਜੋ ਹੋਇਆ ਉਹ ਗਲਤ ਹੋਇਆ।
ਪਰ ਜਿਸ ਤਰ੍ਹਾਂ ਦਾ ਗੰਭੀਰ ਇਲਜ਼ਾਮ ਸੀ, ਉਹਨਾਂ ਦੀ ਇਨਵੈਸਟੀਗੇਸ਼ਨ ਤੁਹਾਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਕਮੇਟੀ ਨੇ ਜਿਵੇਂ ਕੀਤੀ ਹੈ, ਤੁਹਾਨੂੰ ਲੱਗਦਾ ਹੈ ਕਿ ਉਹ ਜਿਹੜੀ ਹੈਗੀ ਆ ਇਨਸਾਫ ਹੋਇਆ ਜਾਂ ਕਿਵੇਂ ਦੇਖਦੇ ਹੋ ਉਸ ਰਿਪੋਰਟ ਨੂੰ?
ਨਹੀਂ, ਦੇਖੋ, ਮੈਂ ਕਦੋਂ ਵੀ ਅਧਿਕਾਰ ਹੀ ਜਥੇਦਾਰ ਸਾਹਿਬ ਨੇ ਕਿਹਾ ਵੀ ਇਹਨਾਂ ਕੋਲ ਅਧਿਕਾਰ ਹੀ ਹੈ ਨਹੀਂ ਜਦੋਂ ਕਰਨ ਦਾ।
ਸਰ, ਫਿਰ ਕੀ ਐਸਜੀਪੀਸੀ ਜਥੇਦਾਰ ਸਾਹਿਬ ਦੀ ਨਹੀਂ ਮੰਨਦੀ?
ਫਿਰ ਕਾਰਨ ਕੀ ਰਹੇ, ਕਿਉਂ ਇਹ ਸਟੈਪ ਤੁਹਾਨੂੰ ਲੱਗਦਾ ਹੈ ਕਿ ਚੁੱਕਿਆ ਗਿਆ ਹੋਵੇਗਾ?
ਨਹੀਂ, ਇਹ ਤਾਂ ਹੁਣ ਉਹੀ ਦੱਸ ਸਕਦੇ ਨੇ।
ਇਸ ਨੂੰ ਲੈ ਕੇ ਵੀ ਚਰਚਾ ਹੋਏਗੀ, ਅੱਜ ਪ੍ਰਧਾਨ ਸਾਹਿਬ ਨੇ ਆਉਣਾ ਹੈ ਜੀ।
ਪ੍ਰਧਾਨ ਸਾਹਿਬ ਨੂੰ ਅੱਜ ਮਿਲਣਾ, ਘੱਟੋ ਘੱਟ ਗੱਲ ਕਰੋਗੇ ਜੀ?
ਦੇਖੋ, ਸਾਰੇ ਵਿਸ਼ਿਆਂ ਤੇ
ਸਰ, ਅੰਦਰ ਗੱਲ ਰੱਖੋਗੇ ਮੀਟਿੰਗ 'ਚ?
ਗੱਲ ਕਰੋਗੇ?
ਦੇਖੋ ਉਹ ਗੱਲਬਾਤ ਤਾਂ ਕਰਾਂਗੇ ਨਾ ਅਸੀਂ। ਹਾਂ,
ਜਥੇਦਾਰ ਹਰਪ੍ਰੀਤ ਸਿੰਘ ਹੋਰਾਂ ਦੇ ਮਸਲੇ ਤੇ ਵੀ ਗੱਲ ਕਰੋਗੇ ਅੱਜ ਮੀਟਿੰਗ?
ਹਰੇਕ ਮਸਲਿਆਂ ਤੇ ਜਿੰਨੇ ਵੀ ਪੰਥਕ ਮਸਲੇ ਹੈਗੇ ਉਹ ਤੇ ਗੱਲਬਾਤ ਕੀਤੀ ਜਾਊਗੀ।